ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਬਾਹਰ ਦੋ ਫੋਨ ਲੁਟੇਰਿਆਂ ਦੀ ਸ਼ਰੇਆਮ ਪਿਟਾਈ ਕੀਤੀ ਗਈ ਹੈ। ਸੜਕ ਤੋਂ ਲੰਘਣ ਵਾਲੇ ਲੋਕਾਂ ਦੇ ਵੱਲੋਂ ਵੀ ਇਹਨਾਂ ਲੁਟੇਰਿਆਂ ਦੀ ਜੰਮ ਕੇ ਧੁਲਾਈ ਕੀਤੀ ਗਈ ਹੈ। ਸੜਕ ਤੇ ਲੰਘਣ ਵਾਲੇ ਲੋਕਾਂ ਨੇ ਇਹਨਾਂ ਲੁਟੇਰਿਆਂ ਦੀ ਕਰੀਬ ਅੱਧਾ ਘੰਟਾ ਕੁੱਟਮਾਰ ਕੀਤੀ ਹੈ। ਦਰਅਸਲ ਇਹਨਾਂ ਲੁਟੇਰਿਆਂ ਨੇ ਇੱਕ ਵਿਅਕਤੀ ਦੇ ਕੋਲੋਂ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਵਿਅਕਤੀ ਇੰਨਾ ਸਾਹਸੀ ਨਿਕਲਿਆ ਕਿ ਇਸਨੇ ਖੁਦ ਹੀ ਹਿੰਮਤ ਦਿਖਾਉਂਦੇ ਹੋਏ ਇਹਨਾਂ ਦੋਵਾਂ ਲੁਟੇਰਿਆਂ ਨੂੰ ਫੜ ਲਿਆ ਤੇ ਇਹਨਾਂ ਦੀ ਜੰਮ ਕੇ ਪਿਟਾਈ ਕੀਤੀ ਤੇ ਫਿਰ ਸੜਕ ਤੋਂ ਲੰਘਣ ਵਾਲੇ ਲੋਕਾਂ ਨੇ ਵੀ ਇਸ ਨੌਜਵਾਨ ਦਾ ਸਾਥ ਦਿੱਤਾ ਤੇ ਇਹਨਾਂ ਲੁਟੇਰਿਆਂ ਦੀ ਜੰਮ ਕੇ ਧੁਲਾਈ ਕੀਤੀ। ਇਹਨਾਂ ਰਾਹਗੀਰਾਂ ਨੇ ਇਸ ਹਿੰਮਤੀ ਨੌਜਵਾਨ ਦੀ ਸਰਾਹਨਾ ਵੀ ਕੀਤੀ ਹੈ। ਰਾਹਗੀਰਾਂ ਦਾ ਕਹਿਣਾ ਹੈ ਕਿ ਜੇਕਰ ਹਰ ਨੌਜਵਾਨ ਇਸ ਤਰੀਕੇ ਦੇ ਨਾਲ ਹਿੰਮਤ ਦਿਖਾਵੇ ਤਾਂ ਇਹੋ ਜਿਹੇ ਲੁਟੇਰਿਆਂ ਨੂੰ ਕੁਝ ਤਾਂ ਠੱਲ ਪੈ ਸਕਦੀ ਹੈ। ਤਾਂ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਬਾਹਰ ਦੋ ਲੁਟੇਰਿਆਂ ਦੀ ਸ਼ਰੇਆਮ ਪਿਟਾਈ ਕੀਤੀ ਗਈ ਹੈ। ਜਿਸ ਨੌਜਵਾਨ ਦੇ ਕੋਲੋਂ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸਨੇ ਤਾਂ ਇਹਨਾਂ ਲੁਟੇਰਿਆਂ ਦੀ ਪਿਟਾਈ ਕੀਤੀ ਹੀ ਹੈ, ਨਾਲ ਹੀ ਰਾਹਗੀਰਾਂ ਨੇ ਵੀ ਇਹਨਾਂ ਲੁਟੇਰਿਆਂ ਨੂੰ ਚੰਗਾ ਸੋਧਾ ਲਾਇਆ ਹੈ। Bureau report, Jan Hetaishi.